ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਾਮ ਸ਼ੁਭ ਨਾਮ ਆਪਣਾ। ਆਪਣਾ ਸ਼ੁਭ ਨਾਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਣਾਮ ਸਾਰਿਆਂ ਨੂੰ। ਹੱਥ ਜੋੜ ਕੇ ਬੇਨਤੀ ਆ, ਵੇਖੋ ਜੀ, ਸਾਡੇ 15 ਦਿਨ ਹੋ ਗਏ ਆ, ਸਾਡੇ ਬੱਚੇ ਬਿਮਾਰ ਹੋ ਗਏ, ਪੀਲੀਏ ਹੋ ਗਏ ਸਾਡੇ ਬੱਚਿਆਂ ਨੂੰ। ਬੱਤੀ ਨਹੀਂ ਆਉਂਦੀ, ਫੋਨ ਕਰ ਕਰਕੇ ਬੱਤੀ ਵਾਲਿਆਂ ਨੂੰ ਸੱਦੀਦਾ ਵਾ, ਆਉਂਦੇ ਆ, ਫੇਸ ਜਿਹਾ ਲਾ ਜਾਂਦੇ, ਫੇਰ ਉੱਡ ਜਾਂਦਾ ਵਾ। ਫਿਰ ਬੱਤੀ ਵਾਲਿਆਂ ਨੂੰ ਫੋਨ ਕਰੀਦਾ, ਉਹ ਵੀ ਵਿਚਾਰੇ ਕੀ ਕਰਨ। ਟਰਾਂਸਫਾਰਮ ਗਲਿਆ ਪਿਆ ਵਾ, ਟਰਾਂਸਫਾਰਮ ਚੇਂਜ ਵੀ ਕਰਨ ਦੇ, ਹਾਰ ਕੇ ਸਾਨੂੰ ਘਰਾਂ ਚੋਂ ਨਿਕਲਣਾ ਪਿਆ ਵਾ। ਅਸੀਂ ਰਤਨ ਸਿੰਘ ਚੌਂਕ ਦੇ ਵਿੱਚ ਠੇਕੇ ਵਾਲੀ ਗਲੀ ਤੇ ਧਰਨਾ ਲਾਇਆ, ਘੁਮਿਆਰਾਂ ਵਾਲੀ ਗਲੀ ਧਰਨਾ ਲਾਇਆ ਵਾ ਤੇ ਅਜੇ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਨਹੀਂ ਆ ਰਿਹਾ। ਸਾਨੂੰ ਇੱਥੇ ਟਰਾਂਸਫਾਰਮ ਨਵਾਂ ਚਾਹੀਦਾ, ਇੱਕ ਇੱਥੇ ਚਾਹੀਦਾ, ਇੱਕ ਸਾਨੂੰ ਪਰਲੀ ਗਲੀ ਅਗਲੀ ਚ ਚਾਹੀਦਾ ਵਾ।
ਇਹ ਕਿੰਨੇ ਦਿਨਾਂ ਤੋਂ ਲਾਈਟ ਖਰਾਬ ਕਰ ਰਹੀ ਹੈ?
ਹਾਂਜੀ।
ਕਿੰਨੇ ਦਿਨਾਂ ਲਾਈਟ ਖਰਾਬ ਕਰ ਰਹੀ ਹੈ?
ਆ 15 ਦਿਨ ਹੋ ਗਏ ਆ ਜੀ, 15 ਦਿਨ ਹੋ ਗਏ।
ਪਾਣੀ ਵੀ ਆ, ਪਾਣੀ ਵੀ ਆ ਰਿਹਾ ਕਿ ਨਹੀਂ?
ਪਾਣੀ ਬਿਲਕੁਲ ਬੂੰਦ ਤੱਕ ਨਹੀਂ ਹੈ, ਚਰਚ ਤੋਂ ਪਾਣੀ ਲਿਆ ਲਿਆ ਪੀਂਦੇ ਪਏ ਆ।
ਤੁਸੀਂ ਆਪਣੇ ਹਲਕੇ ਦੇ ਐਮਐਲਏ ਗਏ ਹੋ?
ਹਾਂਜੀ।
ਆਪਣੇ ਹਲਕੇ ਦੇ ਐਮਐਲਏ ਗਏ ਜੇ?
ਉਹ ਸੁਣਾਈ ਨਹੀਂ ਸਾਡੀ ਕੋਈ ਹੁੰਦਾ, ਕਰਤਾ ਫੋਨ 'ਚ ਆਣ ਲੱਗੇ ਆ, ਉਹ ਆ ਜੇ ਆ। ਬੱਚੇ ਸਾਡੇ ਬਿਮਾਰ ਹੋ ਗਿਆ, ਪਾਣੀ ਤੇ ਉਹ ਗੰਦਾ ਗਟਰ ਦਾ। ਅਸੀਂ ਫਾਂਸੀ ਬਾਲ ਲਵਾ ਲਿੱਤੇ ਆ, ਫਾਂਸੀ ਬਾਲ ਕੀ ਕਰੂਗਾ ਉੱਥੇ ਜਦੋਂ ਬੱਤੀ ਨਹੀਂ ਆਊਗੀ ਤਾਂ ਪਾਣੀ ਕਿੱਥੋਂ, ਮੋਟਰਾਂ ਕਿੱਥੋਂ ਚੱਲਣੀਆਂ ਵਾ? ਤੇ ਵੇਖੋ ਕੀਤੀ ਜਾਵੇ, ਸਾਨੂੰ ਤੇ ਇਹਦੇ ਨਾਲੋਂ ਬੈਟਰ ਆ ਵੀ ਸਾਨੂੰ ਇੰਨਾ ਕੁ ਵਧੀਆ ਸੀ ਸਾਡਾ। ਚਲੋ ਇਹਦੇ ਨਾਲੋਂ ਸਾਨੂੰ ਤੇ ਅਸੀਂ ਇਹ ਨਹੀਂ ਕਹਿੰਦੇ, ਕਿਸੇ ਸਰਕਾਰ ਬਾਰੇ ਨਹੀਂ ਮਾੜਾ ਬੋਲਦੇ, ਸਾਨੂੰ ਬੱਤੀ ਨਾਲ ਮਤਲਬ ਆ, ਪਾਣੀ ਨਾਲ ਮਤਲਬ ਆ, ਸਾਡੀ ਸਹੂਲਤ ਜਿਹੜੀ ਹੈ ਇਹ ਪੂਰੀ ਕੀਤੀ।
ਸਾਡੀ ਦੂਜੇ ਦਿਨ ਤੇ ਬੰਦ ਹੋ ਜਾਂਦੀ ਬੱਤੀ।
ਦੂਜੇ ਦਿਨ ਸਾਡਾ ਗੰਦਖਾਨਾ ਬੱਤੀ ਦਾ ਕੱਢ ਦੇਣ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਇਹਨਾਂ ਬਾਰੇ। ਸਾਡੇ ਵੱਲੋਂ ਜੋ ਮਰਜ਼ੀ ਕਰਨ ਨਾ ਕਰਨ, ਕਿਉਂਕਿ ਵੋਟਾਂ ਵਾਰੀ ਅੱਗੇ ਆ ਜਾਂਦੇ, ਸਾਡੇ ਗਾੜੀ ਹੱਥ ਜੋੜਦੇ ਆ, ਭਾਵੇਂ ਸਾਡੇ ਪੈਰੀ ਪੈਣ, ਤੇ ਇਸ ਵਕਤ ਸਾਡੀ ਕਿਉਂ ਨਹੀਂ ਇਹ ਸੁਣਦੇ ਪਏ? ਜੇ ਸਾਡੀਆਂ ਲੋੜਾਂ ਨਹੀਂ ਪੂਰੀਆਂ ਕਰਨੀਆਂ ਇਹਨਾਂ ਨੇ, ਜ਼ਰੂਰਤਾਂ ਨਹੀਂ ਪੂਰੀਆਂ ਕਰਨੀਆਂ, ਫਿਰ ਵੋਟਾਂ ਵਾਰੀ ਵੀ ਅਸੀਂ ਧੱਕੇ ਮਾਰ ਕੇ ਇਹਨਾਂ ਨੂੰ ਕੱਢਣਾ ਵਾ। ਸਾਡੀ ਪੂਰੀ ਐਤਕਾਂ ਇਹੋ ਸਲਾਹ ਹੈਗੀ ਆ।
ਹਾਂਜੀ ਭਾਜੀ, 15 ਦਿਨ ਹੋ ਗਏ ਸਾਡੀ ਬੱਤੀ ਖਰਾਬ ਆ, ਬਹੁਤ ਮੁਸ਼ਕਲ ਹੋ ਰਹੀ ਆ, ਪਾਣੀ ਵੀ ਬਹੁਤ ਗੰਦਾ ਆ ਰਿਹਾ ਆ, ਛੋਟੇ ਛੋਟੇ ਬੱਚੇ ਆ ਉਹ ਵੀ ਬਿਮਾਰ ਹੋ ਗਏ ਆ। ਸਾਡੀ ਬਸ ਇਹੋ ਬੇਨਤੀ ਆ ਵੀ ਸਾਡਾ ਬੱਤੀ ਦਾ ਤੇ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ।
ਸਾਨੂੰ ਦੋ
ਭਾਈ, ਸਾਡਾ ਟਰਾਂਸਫਾਰਮ ਖਰਾਬ ਜੇ, ਇੱਕ ਤਾਂ ਇਹਨਾਂ ਦਾ ਫੀਡਰ ਬੰਦ ਜੇ, ਇੱਕ ਪਾਣੀ ਗੰਦਾ ਆ ਰਿਹਾ ਜੇ ਤੇ ਸਾਨੂੰ ਬਹੁਤ ਬਹੁਤ ਮੁਸ਼ਕਲਾਂ ਆ ਰਹੀਆਂ ਵਾ। ਇੱਕ ਟਰਾਂਸਫਾਰਮਰ ਸਾਡਾ ਨਵਾਂ ਇੱਥੇ ਲਾਇਆ ਜਾਵੇ ਤੇ ਇੱਕ ਟਰਾਂਸਫਾਰਮਰ ਸਾਡੇ ਕੈਰਬੈਸ ਵਾਲੀ ਗਲੀ 'ਚ ਲਵਾਇਆ ਜਾਵੇ ਤੇ ਸਰਕਾਰ ਕਹਿੰਦੀ ਇਹੋ ਅਰਜ਼ੀ ਸਾਡੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਣੀ ਹੈ।
ਪਾਪਾ ਬੋਲਦੇ, ਭਾਪੇ ਨਾਲ ਗੱਲ ਕਰਾ।
ਮੇਰੀ ਇੱਕ ਬੇਨਤੀ ਹੱਥ ਜੋੜ ਕੇ, ਨਵੀਂ ਵਾਦੀ ਫੈਜ਼ਪੁਰੇ ਮੈਂ ਰਹਿੰਦਾ, ਲਾਲ ਸਿੰਘ ਮੇਰਾ ਨਾਂ ਆ।
ਓਏ ਆਇਆ ਗਾ ਹੁਣ।
ਅਸੀਂ ਝਾੜੂ ਵਾਲਿਆਂ ਨੂੰ ਵੋਟਾਂ ਬਹੁਤ ਖੁਸ਼ੀ ਨਾਲ ਪਾਈਆਂ ਤੇ ਸਾਡੇ ਪੱਲੇ ਕੱਖ ਨਹੀਂ ਰਹਿਣ ਦਿੱਤਾ। 15 ਮਿੰਟਾਂ ਦਾ ਕੰਮ ਹੈ ਟਰਾਂਸਫਾਰਮ ਚੜ੍ਹਨਾ ਤੇ ਅੱਜ ਤਿੰਨ 15 ਦਿਨ ਹੀ ਹੋ ਗਏ ਨੇ। ਇਹ ਸਰਕਾਰ ਨੂੰ ਕੋਈ ਸ਼ਰਮ ਹੋਣੀ ਚਾਹੀਦੀ ਆ। ਬਿਲਕੁਲ ਲੋਈ ਲਾਈ ਆ ਗਰੀਬਾਂ ਨੂੰ, ਜੇ ਧੱਕੇ ਮਾਰ ਕੇ ਸੋ ਕੱਢ ਦੇ, ਹੋਰ ਕੀ ਕਰਨਾ?
ਪਾਣੀ ਨਹੀਂ ਆਉਂਦਾ।
ਨਾ ਪਾਣੀ ਆਉਂਦਾ, ਜੇ ਆਉਂਦਾ ਤੇ ਉਹ ਵੀ ਗੰਦਾ ਆਉਣ ਡਿਆ ਵਾ, ਵਿੱਚ ਕੁੱਤੇ ਪਾਣੀ ਦੇ ਤੁਰੇ ਫਿਰਦੇ ਨੇ। ਹੋਰ ਕੀ ਇਹਨਾਂ ਮੁਲਾਜ਼ਮਾਂ ਦਾ ਤੇ ਇਹਨਾਂ ਸਰਕਾਰ ਦਾ ਕੀ ਇਲਾਜ ਹੋਣਾ ਚਾਹੀਦਾ? ਇਹਦੇ ਬਾਹਰ ਦੀਆਂ ਸਰਕਾਰਾਂ ਹੀ ਦੱਸਣ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ,
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਇਹੋ ਮੰਗ ਕਰਦੇ ਆ ਕਿ ਸਾਡੀ ਬੱਤੀ ਦਾ ਤੇ ਪਾਣੀ ਦਾ ਗਰੀਬਾਂ ਨੂੰ ਮਿਲਦਾ ਜਾਵੇ, ਹੋਰ ਸਾਨੂੰ ਕਾਹਦਾ? ਸਾਡੀ ਇਹੋ ਹੀ ਮੰਗ ਆ। ਜੇ ਕਣਕ 30 ਕਿਲੋ ਸੀ ਤੇ ਉਹ 5 ਕਿਲੋ ਕਰਤੀ ਆ, ਉਹ ਵੀ ਜਰਨ ਡਏ ਆ।
ਉਹ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ
ਆਪਣਾ ਸ਼ੁਭ ਨਾਮ?
ਘੱਟੋ ਘੱਟ ਮਹੀਨਾ ਹੋ ਗਿਆ ਸਾਨੂੰ।
ਨਾਮ ਦੱਸੋ, ਨਾਮ ਆਪਣਾ ਕਹਿੰਦੇ।
ਨਾਮ ਮੇਰਾ ਸਤਨਾਮ ਸਿੰਘ, ਗਲੀ ਘੁਮਿਆਰਾਂ ਵਾਲੀ। ਅਸੀਂ ਮਹੀਨਾ ਡੇਢ ਹੋ ਗਿਆ ਸਾਨੂੰ ਇੱਥੇ ਖੱਜਲ ਹੁੰਦਿਆਂ ਨੂੰ, ਤੇ ਆਉਂਦੇ ਆ ਤੇ ਫੇਸ ਲਾ ਕੇ ਨੱਠ ਜਾਂਦੇ ਆ। ਅਸੀਂ ਰਾਤ ਫੇਰ ਉਹਨਾਂ ਫੋਨ ਕਰ ਦਿੰਦੇ ਆ। ਰਾਤ ਹੁਣ 12 ਵਜੇ ਦੀ ਬੱਤੀ ਗਈ ਆ ਤੇ ਇਹ ਉਹ ਹੁਣ ਆਏ, ਹੁਣ ਫੇਰ ਵੇਖ ਕੇ ਚਲੇ ਗਏ ਆ।
ਰਾਤ 8 ਵਜੇ ਗਈ ਸੀ, ਫਿਰ 1 ਵਜੇ ਬੱਤੀ ਉੱਥੇ ਗਏ, ਫਿਰ ਚਲ ਗਈ।
ਇਹ ਕਰਕੇ ਅਸੀਂ ਇਹ ਆਨੇ ਆ ਵੀ ਸਰਕਾਰ ਨੂੰ ਵੀ ਇੱਥੇ ਇੱਕ ਟ੍ਰਾਂਸਫਾਰਮਰ ਹੋਰ ਲੱਗਾ ਹੋਵੇ, ਇਹਦੇ ਤੇ ਲੋਡ ਘਟੇ।
ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹ ਫੋਨ ਹੀ ਨਹੀਂ ਚੁੱਕਦੇ।
ਆਨੇ ਫੋਨ ਚੁੱਕਦੇ ਨਹੀਂ, ਫੋਨ ਨਹੀਂ ਚੁੱਕਦੇ।
ਫੋਨ ਕਰੋ, ਫੋਨ ਹੀ ਨਹੀਂ ਚੁੱਕਦੇ।
ਜਿਹਨੂੰ ਕਰੀਏ ਕੰਪਲੇਂਟ ਦਵੋ ਜੀ।
ਆਪਣੇ ਹਲਕੇ ਐਮਐਲਏ ਗਏ ਤੁਸੀਂ?
ਹਾਂਜੀ,
ਆਪਣੇ ਹਲਕੇ ਐਮਐਲਏ ਵੀ ਕੋਈ ਵੀ ਆਪਣਾ
ਐਮਐਲਏ ਸਾਹਿਬ ਆਉਂਦੇ ਨਹੀਂ ਜੀ ਇੱਥੇ, ਐਮਐਲਏ ਸਾਹਿਬ ਵੜਦੇ ਨਹੀਂ ਆ।
ਜਾਂਦੇ ਰਹਿੰਦੇ ਆ ਅਸੀਂ, ਬੜੇ ਜਾਂਦੇ ਆ
ਮੈਂ ਇਹਨੂੰ ਦਿੱਤਾ ਕੱਖ ਨਹੀਂ ਤੇ ਮੈਂ ਵੜਨਾ ਕਾਹਦਾ।
ਅਸੀਂ, ਜਾਂਦੇ ਆ, ਜਾਂਦੇ ਹੁਣ ਵੀ ਪਹਿਲਾਂ ਐਮਐਲਏ ਨੂੰ ਪਾਈ ਆ।
ਨਾ ਬੱਤੀ ਨਾ ਪਾਣੀ।
ਚੱਲ ਪ੍ਰਧਾਨ ਨੂੰ ਇੱਧਰ ਫੜਾ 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 ਫੜਾ।
ਕੰਪਲੇਂਟ ਪਾਈ ਆ। ਨਹੀਂ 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 ਨਹੀਂ।
ਦਾਨੀ ਸਿੱਧੂ। ਇੱਥੇ ਭਾਈ 20 ਦਿਨਾਂ ਦੇ ਨਾ ਬੱਤੀ ਖਰਾਬ ਕਰਦੀ ਆ, ਰਾਤ ਨੂੰ ਅਸੀਂ ਸਾਰੀ ਜਾਗ ਕੇ ਕੱਢਦੇ ਆ। ਜੇ ਇਹਨਾਂ ਨੂੰ ਫੋਨ ਕਰੀਏ ਕਿਸੇ ਨੂੰ ਵੀ, ਉਹ ਕਹਿੰਦੇ ਕੰਪਲੇਂਟ ਕਰੋ। ਕੰਪਲੇਂਟ ਅਸੀਂ ਕਰ ਵੀ ਦਿੱਤੀ ਆ, ਫਿਰ ਵੀ ਨਹੀਂ ਆਉਂਦੇ। ਇਹ ਬੜੀ ਮੁਸ਼ਕਲ ਹੈ, ਨਾਲੇ ਸਾਡੇ ਸੀਵਰਾਂ ਦੀ ਮੁਸ਼ਕਲ ਆ, ਇੱਕ ਤੇ ਪਾਣੀ ਪੀਣ ਵਾਲੇ ਦੀ ਮੁਸ਼ਕਲ ਆ। ਇਹਨਾਂ ਨੇ ਕਦੀ ਜਦੋਂ ਵੋਟਾਂ ਆਉਂਦੀਆਂ ਵਾ ਉਦੋਂ ਤਾਂ ਕਹਿ ਦਿੰਦੇ ਆ ਜੀ ਸੀਵਰ ਸੀਵਰ ਕਰ ਦਾਂਗੇ, ਪਾਣੀ ਪਾਣੀ ਕਰ ਦਾਂਗੇ ਤੁਹਾਡਾ ਸਹੀ, ਉਦੋਂ ਨਵੇਂ ਪਾ ਦਾਂਗੇ। ਅਜੇ ਤੱਕ ਕੁਝ ਨਹੀਂ ਜੇ ਇਹਨਾਂ ਨੇ ਕੀਤਾ। ਸਾਨੂੰ ਤੇ ਇਹੋ ਸੀਵਰਾਂ ਤੇ ਨਾਲੀਆਂ 'ਚ ਉਲਝਾਇਆ ਵਾ। ਨਾ ਸਾਨੂੰ ਬੱਤੀ ਮਿਲਦੀ ਜੇ ਤੇ ਨਾ ਸਾਨੂੰ ਪਾਣੀ ਮਿਲਦਾ ਜੇ। ਪਾਣੀ ਬੱਤੀ ਨਾ ਮਿਲੇ ਤੇ ਫਿਰ ਤੇ ਅਸੀਂ ਮਰੇ ਹੀ ਲੋ। ਠੀਕ ਹੈ ਨਾ ਜੀ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ, ਸਾਡੇ ਇੱਕ ਤੇ ਸਾਡਾ ਲਾਈਟ ਠੀਕ ਕੀਤੀ ਜਾਵੇ, ਇੱਕ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਜਿਹੜਾ ਗੰਦਾ ਆਉਂਦਾ ਵਾ, ਬੱਚੇ ਬਿਮਾਰ ਹੋ ਜਾਂਦੇ ਆ ਜੀ। ਇੱਕ ਸੀਵਰ ਬੜੀ ਪ੍ਰੋਬਲਮ ਹੈ, ਸੀਵਰ ਗੰਦ ਬੜਾ ਪਿਆ ਹੁੰਦਾ ਗਲੀ 'ਚ।